ਸਮਾਜ ਵਿੱਚ ਇੰਨਾ ਲੋਭ ਲਾਲਚ ਵੱਧ ਗਿਆ ਹੈ ਕਿ ਜ਼ਮੀਨ ਜਾਇਦਾਦ ਪਿੱਛੇ ਰਿਸ਼ਤੇ ਤਾਰ-ਤਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਅਜਿਹਾ ਹੀ ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਜ਼ਮੀਨੀ ਵਿਵਾਦ ਪਿੱਛੇ ਦੋ ਭਰਾਵਾਂ 'ਚ ਆਪਸੀ ਵਿਵਾਦ ਹੋ ਜਾਂਦਾ ਹੈ ਤੇ ਲੜਾਈ ਇੰਨੀ ਵੱਧ ਜਾਂਦੀ ਹੈ ਕਿ ਭਰਾ ਹੀ ਭਰਾ ਦਾ ਵੈਰੀ ਬਣ ਜਾਂਦਾ ਹੈ ਤੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਬੈਠਦਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਤਲਵੰਡੀ ਸਾਬੋ ਦੇ ਪਿੰਡ ਨਗਲਾ ਵਿੱਚ ਜ਼ਮੀਨ ਦੀ ਤਕਸੀਮ ਨੂੰ ਲੈ ਕੇ ਦੋ ਭਰਾਵਾਂ ਵਿਚਕਾਰ ਹੋਈ ਲੜਾਈ ਵਿੱਚ ਇੱਕ ਭਰਾ ਦੀ ਮੌਤ ਤੇ ਉਸ ਦਾ ਪੁੱਤਰ ਗੰਭੀਰ ਰੂਪ 'ਚ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮਾਮਲੇ 'ਚ ਜ਼ਖਮੀ ਪੁੱਤਰ ਨੇ ਦੱਸਿਆ ਕਿ ਮੇਰੇ ਤਾਏ ਤੇ ਚਚੇਰੇ ਭਰਾਵਾਂ ਨਾਲ ਜ਼ਮੀਨ ਦਾ ਝਗੜਾ ਚੱਲ ਰਿਹਾ ਸੀ, ਜਿਸ ਦੇ ਸਤਾਰਾਂ ਸਾਲਾਂ ਬਾਅਦ ਫੈਸਲਾ ਉਹਨਾਂ ਦੇ ਹੱਕ ਦੇ ਵਿੱਚ ਆਇਆ ਸੀ, ਜਿਸ ਤੋਂ ਬਾਅਦ ਸਾਡੇ ਹੱਕ ਵਿੱਚ ਇੰਤਕਾਲ ਵੀ ਹੋ ਗਿਆ ਸੀ, ਜਿਸ ਮਗਰੋਂ ਉਹ ਤੇ ਉਸ ਦਾ ਪਿਤਾ ਸਕੂਟਰੀ ਦੇ ਉੱਪਰ ਘਰੇ ਪਰਤ ਰਹੇ ਸਨ, ਜਿਸ ਵੇਲੇ ਉਸ ਦੇ ਤਾਏ ਤੇ ਚਚੇਰੇ ਭਰਾਵਾਂ ਨੇ ਰਸਤੇ ਵਿੱਚ ਉਹਨਾਂ ਨੂੰ ਰੋਕ ਕੇ ਉਹਨਾਂ ਉੱਪਰ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ, ਜਿਸ ਮਗਰੋਂ ਸਕੂਟਰੀ ਵੀ ਹੇਠਾਂ ਡਿੱਗ ਜਾਂਦੀ ਹੈ ਤੇ ਇੱਟਾਂ ਰੋੜੇ ਵੱਜਣ ਕਰਕੇ ਉਸ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ ਤੇ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦਾ ਹੈ। ਉੱਥੇ ਹੀ ਇਸ ਹਾਦਸੇ ਮਗਰੋਂ ਜ਼ਖਮੀ ਪੁੱਤਰ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਪਰਿਵਾਰ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਵੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਇਸ ਸੰਬੰਧੀ ਮਾਮਲਾ ਵੀ ਪੁਲਿਸ ਵੱਲੋਂ ਦਰਜ ਕਰ ਲਿਆ ਗਿਆ ਹੈ ਤੇ ਹੁਣ ਇਸ ਦੀ ਜਾਂਚ ਵੀ ਸ਼ੁਰੂ ਹੋ ਚੁੱਕੀ ਹੈ।
ਅੱਜ ਸਵੇਰੇ ਪਿੰਡ ਸ- ਸੱਤ- ਕਰੀਬ ਸਾਢੇ ਸੱਤ ਵਜੇ ਘਟਨਾ ਵਾਪਰੀ ਹੈ। ਕੋਈ ਜ਼ਮੀਨ ਦਾ ਇਹਨਾਂ ਤਕਸੀਮ ਦਾ ਰੌਲਾ ਸੀਗਾ ਦੋ ਧਿਰਾਂ ਦਾ, ਸਕੇ ਹੀ ਭਰਾ ਗਏ ਦੋਨੇ। ਉਹਨਾਂ ਦੇ ਵਿੱਚ ਜਦੋਂ ਇਹ ਸਰਪੰਚ ਦੇ ਘਰੋਂ ਆ ਰਹੇ ਸੀਗੇ ਤੇ ਦੌਰਾਨੇ ਰਾਹ ਦੇ ਵਿੱਚ ਆਉਂਦੇ ਹੋਏ ਇਹਨਾਂ ਦੇ ਵਿੱਚ ਆਪਸ ਵਿੱਚ ਤਕਰਾਰ ਹੋਈ ਹੈ। ਇਹਨਾਂ ਦੀ ਸਕੂਟਰੀ ਦੇ ਵਿੱਚ ਐਕਸੀਡੈਂਟ ਹੋਇਆ, ਥੱਲੇ ਡਿੱਗ ਪਈ। ਜਦੋਂ ਉਹਨਾਂ ਨੇ ਆਪਣਾ ਲੜਾਈ ਝਗੜਾ ਹੋ ਗਿਆ, ਥੱਲੇ ਡਿੱਗ ਪਈ ਸੀ ਸਕੂਟਰੀ। ਉਹਦੇ ਵਿੱਚ ਇੱਕ ਬੰਦੇ ਦੇ ਇੰਜਰਡ ਹੈ ਇੱਕ ਬੰਦਾ, ਇੱਕ ਬੰਦੇ ਦੇ ਡਿੱਗਣ ਸਾਰ ਉਹਦੀ ਮੌਤ ਹੋ ਗਈ ਸੀ। ਇਹਦੇ ਸੰਬੰਧ ਵਿੱਚ ਅਗੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਕਤਲ ਹੋਇਆ ਜਾਂ ਕਿਵੇਂ, ਕੀ ਮਸਲਾ ਹੈ?
ਇਹ ਹਜੇ ਤਫਤੀਸ਼ ਦਾ ਵਿਸ਼ਾ ਜੀ, ਜਿਹੜਾ ਕਤਲ ਹੋਇਆ ਇਹ ਕਰ ਰਹੇ ਹਾਂ ਇਹਦੇ ਸੰਬੰਧ ਵਿੱਚ ਕਾਰਵਾਈ, ਪਰ ਫਿਲਹਾਲ ਅਸੀਂ ਇਹਨਾਂ ਦੇ ਦੋਨੇ ਪਾਰਟੀਆਂ ਦੇ ਬਿਆਨ, ਇੱਕ ਪਾਰਟੀ ਦੇ ਬਿਆਨ ਮਜਰੂਰ ਦੇ ਲੈ ਰਹੇ ਹੈਗੇ, ਅਗੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਦੋਸ਼ੀਆਂ ਨੇ ਇਹ ਦੋਸ਼ ਲਾਇਆ ਸਿੰਘੋ ਚੌਂਕੀ ਤੇ ਕਿ ਸਾਡੀ ਕਾਰਵਾਈ ਨਹੀਂ ਕਰੀ, ਜੇ ਹੁੰਦਾ ਇਹ ਕਤਲ ਨਾ ਹੁੰਦਾ।
ਨਹੀਂ, ਉਹਨਾਂ ਕੋਲ ਇੱਕ ਦਰਖਾਸਤ ਪਹਿਲਾਂ ਪੈਂਡਿੰਗ ਜ਼ਰੂਰ ਸੀ, ਇਹਦੀ ਕਾਰਵਾਈ ਆਪਣਾ ਅਮਲ 'ਚ ਲਿਆਂਦੀ ਜਾ ਰਹੀ ਸੀਗੀ, ਇਹਦੀ ਤਫ- ਆਪਣਾ ਪੜਤਾਲ ਕੀਤੀ ਜਾ ਰਹੀ ਸੀ ਦਰਖਾਸਤ ਦੀ। ਇਹਨਾਂ ਵਿੱਚ ਵੀ ਨਹੀਂ ਇਹ ਗੱਲ ਹੋ ਗਈ।
ਠੀਕ ਹੈ ਸਰ, ਕਾਰਵਾਈ ਕਰਨੀ ਸਰ।
ਕਾਰਵਾਈ ਕਰ ਰਹੇ ਸੀ।
ਸਮਾਜ ਵਿੱਚ ਇੰਨਾ ਲੋਭ ਲਾਲਚ ਵੱਧ ਗਿਆ ਹੈ ਕਿ ਜ਼ਮੀਨ ਜਾਇਦਾਦ ਪਿੱਛੇ ਰਿਸ਼ਤੇ ਤਾਰ-ਤਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਅਜਿਹਾ ਹੀ ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਜ਼ਮੀਨੀ ਵਿਵਾਦ ਪਿੱਛੇ ਦੋ ਭਰਾਵਾਂ 'ਚ ਆਪਸੀ ਵਿਵਾਦ ਹੋ ਜਾਂਦਾ ਹੈ ਤੇ ਲੜਾਈ ਇੰਨੀ ਵੱਧ ਜਾਂਦੀ ਹੈ ਕਿ ਭਰਾ ਹੀ ਭਰਾ ਦਾ ਵੈਰੀ ਬਣ ਜਾਂਦਾ ਹੈ ਤੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਬੈਠਦਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਤਲਵੰਡੀ ਸਾਬੋ ਦੇ ਪਿੰਡ ਨਗਲਾ ਵਿੱਚ ਜ਼ਮੀਨ ਦੀ ਤਕਸੀਮ ਨੂੰ ਲੈ ਕੇ ਦੋ ਭਰਾਵਾਂ ਵਿਚਕਾਰ ਹੋਈ ਲੜਾਈ ਵਿੱਚ ਇੱਕ ਭਰਾ ਦੀ ਮੌਤ ਤੇ ਉਸ ਦਾ ਪੁੱਤਰ ਗੰਭੀਰ ਰੂਪ 'ਚ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮਾਮਲੇ 'ਚ ਜ਼ਖਮੀ ਪੁੱਤਰ ਨੇ ਦੱਸਿਆ ਕਿ ਮੇਰੇ ਤਾਏ ਤੇ ਚਚੇਰੇ ਭਰਾਵਾਂ ਨਾਲ ਜ਼ਮੀਨ ਦਾ ਝਗੜਾ ਚੱਲ ਰਿਹਾ ਸੀ, ਜਿਸ ਦੇ ਸਤਾਰਾਂ ਸਾਲਾਂ ਬਾਅਦ ਫੈਸਲਾ ਉਹਨਾਂ ਦੇ ਹੱਕ ਦੇ ਵਿੱਚ ਆਇਆ ਸੀ, ਜਿਸ ਤੋਂ ਬਾਅਦ ਸਾਡੇ ਹੱਕ ਵਿੱਚ ਇੰਤਕਾਲ ਵੀ ਹੋ ਗਿਆ ਸੀ, ਜਿਸ ਮਗਰੋਂ ਉਹ ਤੇ ਉਸ ਦਾ ਪਿਤਾ ਸਕੂਟਰੀ ਦੇ ਉੱਪਰ ਘਰੇ ਪਰਤ ਰਹੇ ਸਨ, ਜਿਸ ਵੇਲੇ ਉਸ ਦੇ ਤਾਏ ਤੇ ਚਚੇਰੇ ਭਰਾਵਾਂ ਨੇ ਰਸਤੇ ਵਿੱਚ ਉਹਨਾਂ ਨੂੰ ਰੋਕ ਕੇ ਉਹਨਾਂ ਉੱਪਰ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ, ਜਿਸ ਮਗਰੋਂ ਸਕੂਟਰੀ ਵੀ ਹੇਠਾਂ ਡਿੱਗ ਜਾਂਦੀ ਹੈ ਤੇ ਇੱਟਾਂ ਰੋੜੇ ਵੱਜਣ ਕਰਕੇ ਉਸ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ ਤੇ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦਾ ਹੈ। ਉੱਥੇ ਹੀ ਇਸ ਹਾਦਸੇ ਮਗਰੋਂ ਜ਼ਖਮੀ ਪੁੱਤਰ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਪਰਿਵਾਰ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਵੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਇਸ ਸੰਬੰਧੀ ਮਾਮਲਾ ਵੀ ਪੁਲਿਸ ਵੱਲੋਂ ਦਰਜ ਕਰ ਲਿਆ ਗਿਆ ਹੈ ਤੇ ਹੁਣ ਇਸ ਦੀ ਜਾਂਚ ਵੀ ਸ਼ੁਰੂ ਹੋ ਚੁੱਕੀ ਹੈ।
ਅੱਜ ਸਵੇਰੇ ਪਿੰਡ ਸ- ਸੱਤ- ਕਰੀਬ ਸਾਢੇ ਸੱਤ ਵਜੇ ਘਟਨਾ ਵਾਪਰੀ ਹੈ। ਕੋਈ ਜ਼ਮੀਨ ਦਾ ਇਹਨਾਂ ਤਕਸੀਮ ਦਾ ਰੌਲਾ ਸੀਗਾ ਦੋ ਧਿਰਾਂ ਦਾ, ਸਕੇ ਹੀ ਭਰਾ ਗਏ ਦੋਨੇ। ਉਹਨਾਂ ਦੇ ਵਿੱਚ ਜਦੋਂ ਇਹ ਸਰਪੰਚ ਦੇ ਘਰੋਂ ਆ ਰਹੇ ਸੀਗੇ ਤੇ ਦੌਰਾਨੇ ਰਾਹ ਦੇ ਵਿੱਚ ਆਉਂਦੇ ਹੋਏ ਇਹਨਾਂ ਦੇ ਵਿੱਚ ਆਪਸ ਵਿੱਚ ਤਕਰਾਰ ਹੋਈ ਹੈ। ਇਹਨਾਂ ਦੀ ਸਕੂਟਰੀ ਦੇ ਵਿੱਚ ਐਕਸੀਡੈਂਟ ਹੋਇਆ, ਥੱਲੇ ਡਿੱਗ ਪਈ। ਜਦੋਂ ਉਹਨਾਂ ਨੇ ਆਪਣਾ ਲੜਾਈ ਝਗੜਾ ਹੋ ਗਿਆ, ਥੱਲੇ ਡਿੱਗ ਪਈ ਸੀ ਸਕੂਟਰੀ। ਉਹਦੇ ਵਿੱਚ ਇੱਕ ਬੰਦੇ ਦੇ ਇੰਜਰਡ ਹੈ ਇੱਕ ਬੰਦਾ, ਇੱਕ ਬੰਦੇ ਦੇ ਡਿੱਗਣ ਸਾਰ ਉਹਦੀ ਮੌਤ ਹੋ ਗਈ ਸੀ। ਇਹਦੇ ਸੰਬੰਧ ਵਿੱਚ ਅਗੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਕਤਲ ਹੋਇਆ ਜਾਂ ਕਿਵੇਂ, ਕੀ ਮਸਲਾ ਹੈ?
ਇਹ ਹਜੇ ਤਫਤੀਸ਼ ਦਾ ਵਿਸ਼ਾ ਜੀ, ਜਿਹੜਾ ਕਤਲ ਹੋਇਆ ਇਹ ਕਰ ਰਹੇ ਹਾਂ ਇਹਦੇ ਸੰਬੰਧ ਵਿੱਚ ਕਾਰਵਾਈ, ਪਰ ਫਿਲਹਾਲ ਅਸੀਂ ਇਹਨਾਂ ਦੇ ਦੋਨੇ ਪਾਰਟੀਆਂ ਦੇ ਬਿਆਨ, ਇੱਕ ਪਾਰਟੀ ਦੇ ਬਿਆਨ ਮਜਰੂਰ ਦੇ ਲੈ ਰਹੇ ਹੈਗੇ, ਅਗੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਦੋਸ਼ੀਆਂ ਨੇ ਇਹ ਦੋਸ਼ ਲਾਇਆ ਸਿੰਘੋ ਚੌਂਕੀ ਤੇ ਕਿ ਸਾਡੀ ਕਾਰਵਾਈ ਨਹੀਂ ਕਰੀ, ਜੇ ਹੁੰਦਾ ਇਹ ਕਤਲ ਨਾ ਹੁੰਦਾ।
ਨਹੀਂ, ਉਹਨਾਂ ਕੋਲ ਇੱਕ ਦਰਖਾਸਤ ਪਹਿਲਾਂ ਪੈਂਡਿੰਗ ਜ਼ਰੂਰ ਸੀ, ਇਹਦੀ ਕਾਰਵਾਈ ਆਪਣਾ ਅਮਲ 'ਚ ਲਿਆਂਦੀ ਜਾ ਰਹੀ ਸੀਗੀ, ਇਹਦੀ ਤਫ- ਆਪਣਾ ਪੜਤਾਲ ਕੀਤੀ ਜਾ ਰਹੀ ਸੀ ਦਰਖਾਸਤ ਦੀ। ਇਹਨਾਂ ਵਿੱਚ ਵੀ ਨਹੀਂ ਇਹ ਗੱਲ ਹੋ ਗਈ।
ਠੀਕ ਹੈ ਸਰ, ਕਾਰਵਾਈ ਕਰਨੀ ਸਰ।
ਕਾਰਵਾਈ ਕਰ ਰਹੇ ਸੀ।